ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਅੱਜ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਸੰਗੀਤ ਸਮਰਾਟ ਕਹੇ ਜਾਣ ਵਾਲੇ ਅ, Charanjit Ahuja ਦੇ ਅੰਤਿ/ਮ ਅਰਦਾਸ ਹੈ। ਇਸ ਮੌਕੇ ਸਾਡੇ ਨਾਲ ਪੰਜਾਬੀ ਕਲਾਕਾਰ Malkeet Rauni ਜੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਸੰਗੀਤ ਸਮਰਾਟ Charanjit Ahuja ਜੀ ਦੀ ਅੰ- ਅੰਤਿ/ਮ ਅਰਦਾਸ ਤੇ ਪਹੁੰਚੇ ਹੋ, ਕੀ ਜਜ਼ਬਾਤ ਹੈ, ਕੀ ਕਹਿਣਾ ਚਾਹੋਗੇ?
ਅ, Charanjit Ahuja ਜੀ ਬੇਸ਼ੱਕ ਸਰੀਰਕ ਰੂਪ 'ਚ ਸਾਡੇ 'ਚ ਨਹੀਂ ਰਹੇ, ਪਰ ਮੈਂ ਸਮਝਦਾ ਉਹ ਹਮੇਸ਼ਾ ਜਦੋਂ ਤੱਕ ਦੁਨੀਆ ਰਹਿੰਦੀ ਹੈ, ਉਹਨਾਂ ਦੇ ਬਣਾਈਆਂ ਹੋਈਆਂ ਧੁਨਾਂ, ਉਹਨਾਂ ਦਾ ਬਣਾਇਆ ਹੋਇਆ ਮਿਊਜ਼ਿਕ, ਉਹਨਾਂ ਦੇ ਪੋਟਿਆਂ ਦੀ ਸ਼ੋਰ ਨਾਲ ਜਿਹੜੇ ਅ, ਮ- ਹਾਰਮੋਨੀਅਮ ਦੇ ਉੱਤੇ ਜਿਹੜੀਆਂ ਧੁਨਾਂ ਬਣੀਆਂ ਨੇ, ਜਿਹੜਾ ਮਿਊਜ਼ਿਕ ਬਣਿਆ, ਉਹ ਹਮੇਸ਼ਾ ਸਾਡੀ ਰੂਹ ਨੂੰ ਸਕੂਨ ਦਿੰਦਾ ਰਹੂਗਾ। Charanjit Ahuja ਨੂੰ ਸੰਗੀਤ ਸਮਰਾਟ ਕਿਹਾ ਗਿਆ ਹੈ। ਮਤਲਬ ਸੰਗੀਤ ਸਮਰਾਟ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ। ਸੋ ਅਸੀਂ ਜਿਹੜੇ ਪੰਜਾਬੀ ਲੋਕ, ਅਸੀਂ ਧੰਨ ਭਾਗ ਸਮਝਦੇ ਹਾਂ ਕਿ ਅਹੂਜਾ ਸਾਹਿਬ ਨੇ ਲੰਬਾ ਸਮਾਂ ਦਿੱਲੀ 'ਚ ਬਿਤਾਇਆ ਅਤੇ ਉਹ ਅਖੀਰਲੇ ਪੜਾਵਾਂ ਦੇ ਵਿੱਚ ਆ ਕੇ ਉਹਨਾਂ ਨੇ ਮੋਹਾਲੀ 'ਚ ਰਹਿਣ ਬਸੇਰਾ ਕੀਤਾ, ਜਿਹਦੇ ਨਾਲ ਪੰਜਾਬੀ ਮਿਊਜ਼ਿਕ ਦੇ ਜਿਹੜੇ ਸਟੂਡੈਂਟ ਸੀਗੇ, ਸਾਡੇ ਗਾਇਕ ਸੀਗੇ, ਸਾਡੇ ਮਿਊਜ਼ੀਸ਼ੀਅਨ ਸੀਗੇ, ਸਾਡੇ ਗੀਤਕਾਰ ਸੀਗੇ, ਉਹਨਾਂ ਨੂੰ ਹੋਰ ਸੌਖਾ ਹੋ ਗਿਆ ਕਿ ਉਹ ਇੱਥੇ ਆ ਕੇ ਮਿਲ ਸਕਦੇ ਸੀਗੇ। ਸੋ ਉਹਨਾਂ ਦਾ ਜਿਹੜਾ ਇਸ ਖੇਤਰ ਵਿੱਚ ਯੋਗਦਾਨ ਹੈ, ਮੈਨੂੰ ਲੱਗਦਾ ਨਹੀਂ ਕਿ ਅ, ਐਡਾ ਵੱਡਾ ਲੰਬਾ ਸਮਾਂ ਕਿਸੇ ਨੇ ਕੰਮ ਕੀਤਾ। ਸੋ ਬਹੁਤ ਕਮਾਲ ਦੇ ਇਨਸਾਨ ਉਹ, ਮਿਊਜ਼ਿਕ ਡਾਇਰੈਕਟਰ ਦੇ ਨਾਲ ਨਾਲ ਕਮਾਲ ਦੇ ਵਿਅਕਤੀ ਸੀਗੇ। ਤੁਸੀਂ ਆਮ ਵੀ ਜ਼ਿੰਦਗੀ 'ਚ ਕੋਈ ਉਹਨਾਂ ਨਾਲ ਗੱਲਬਾਤ ਕਰੋ ਤਾਂ ਉਹ ਬਹੁਤ ਕਮਾਲ ਦੇ ਇਨਸਾਨ ਅਤੇ ਤੁਹਾਨੂੰ ਕਮਾਲ ਦੀਆਂ ਚੀਜ਼ਾਂ ਲੈ ਕੇ ਸਾਹਮਣੇ ਆਉਂਦੇ ਸੀਗੇ। ਸੋ Charanjit Ahuja ਨੂੰ ਅੱਜ ਅਸੀਂ ਸ਼ਰਧਾਂਜਲੀ ਦੇਣ ਸਾਰੇ ਪਹੁੰਚੇ ਹਾਂ। ਹਮੇਸ਼ਾ ਯਾਦ ਰੱਖਾਂਗੇ ਤਾਂ ਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਪਤਾ ਲੱਗ ਸਕੇ ਕਿ Charanjit Ahuja ਕੌਣ ਸੀਗੇ। ਸੋ ਕੋਸ਼ਿਸ਼ ਕਰਾਂਗੇ ਜੀ ਕਿ ਉਹਨਾਂ ਦੀਆਂ ਜਿਹੜੀਆਂ ਅ, ਸੇਵਾਵਾਂ ਨੇ, ਉਹਨਾਂ ਨੂੰ ਨਵੀਂ ਜਨਰੇਸ਼ਨ ਤੱਕ ਲੈ ਕੇ ਜਾਈਏ।
ਅੱਛਾ, ਅ, ਜਿਵੇਂ ਪੰਜਾਬੀ ਇੰਡਸਟਰੀ ਦੇ ਵਿੱਚੋਂ ਬੈਕ ਟੂ ਬੈਕ ਆਪਾਂ ਕਹਿ ਸਕਦੇ ਹਾਂ ਵੀ ਮੰਦਭਾਗੀਆਂ ਖਬਰਾਂ ਆ ਰਹੀਆਂ, ਕੁਝ ਨਾ ਕੁਝ ਮਾੜਾ ਹੋ ਰਿਹਾ ਆ। ਲੱਗਦਾ ਵੀ ਪੰਜਾਬੀ ਇੰਡਸਟਰੀ ਨੂੰ ਵੀ ਕਿਸੇ ਦੀ ਨਜ਼ਰ ਲੱਗ ਗਈ, ਕਿਉਂਕਿ ਹੁਣ ਜਿਵੇਂ ਅ, ਪਹਿਲੇ ਜਸਵਿੰਦਰ ਭੱਲਾ ਜੀ ਗਏ, ਉਸ ਤੋਂ ਬਾਅਦ ਅ, Charanjit Ahuja ਜੀ ਚਲੇ ਗਏ, ਫਿਲਹਾਲ ਅ, ਜੋ ਰਾਜਵੀਰ ਜਵੰਦਾ ਜੀ ਆ ਉਹ ਹਸਪੀਟਲ ਦੇ ਵਿੱਚ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਨੇ।
ਨਹੀਂ ਹੈਗਾ ਤਾਂ ਹੈ, ਚਲੋ ਬੈਕ ਟੂ ਬੈਕ ਇੱਦਾਂ ਕੁਛ ਨਾ ਕੁਛ ਹੋ ਰਿਹਾ। ਅ, ਬੜੀ ਮੰਦਭਾਗੀ ਗੱਲ ਹੈ, ਮਤਲਬ ਇਹ ਨਹੀਂ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਵੀ ਸਾਡਾ ਇੱਕ ਨੌਜਵਾਨ ਅਦਾਕਾਰ ਸੀਗਾ ਨਰਿੰਦਰ ਨਿੰਦੀ, ਉਹ ਚਲਾ ਗਿਆ। ਫਿਰ ਪਟਿਆਲੇ ਤੋਂ ਸਾਡੀ ਬਹੁਤ ਪਿਆਰੀ ਕਲਾਕਾਰਾ ਵੰਦਨਾ ਕਪੂਰ ਚਲੇ ਗਈ। ਉਸ ਤੋਂ ਬਾਅਦ ਭੱਲਾ ਸਾਹਿਬ ਚਲੇ ਗਏ, ਫਿਰ ਅਹੂਜਾ ਸਾਹਿਬ ਚਲੇ ਗਏ, ਸਾਡੇ ਸੰਗੀਤ ਸਮਰਾਟ। ਸੋ ਰਾਜਵੀਰ ਜਵੰਦਾ ਜੇਰੇ ਇਲਾਜ ਹੈ। ਗੱਲ ਤਾਂ ਹੈਗੀ ਹੈ, ਪਰ ਮੈਂ ਇਹ ਕਹਿਣਾ ਕਿ ਜ਼ਿੰਦਗੀ ਦਾ ਇੱਕ ਹਿੱਸਾ ਹੈ ਜੀ ਇਹ, ਜਿਹੜੇ ਦੁੱਖ ਸੁੱਖ ਨੇ ਜ਼ਿੰਦਗੀ ਦਾ ਹਿੱਸਾ ਹੈ ਜੀ। ਸਾਡੇ ਕੋਲ ਖੁਸ਼ੀਆਂ ਨੇ, ਅਸੀਂ ਆਏ ਦਿਨ ਕੋਈ ਫਿਲਮ ਰਿਲੀਜ਼ ਕਰਦੇ ਹਾਂ ਜਾਂ ਮਿਊਜ਼ਿਕ ਰਿਲੀਜ਼ ਕਰਦੇ ਹਾਂ, ਐਲਬਮ ਕੋਈ ਰਿਲੀਜ਼ ਹੁੰਦੀ ਹੈ ਜਾਂ ਕੋਈ ਮਿਊਜ਼ਿਕ ਬਣਾਉਂਦੇ ਹਾਂ, ਇਹ ਸਾਡੇ ਲਈ ਖੁਸ਼ੀਆਂ ਨੇ। ਪਰ ਮੈਂ ਸਮਝਦਾ ਖੁਸ਼ੀਆਂ ਅਤੇ ਗਮੀਆਂ ਦੋਨੋਂ ਨਾਲ ਨਾਲ ਚੱਲਦੀਆਂ ਨੇ। ਸੋ ਇਸ ਕਰਕੇ ਇਹ ਵੱਡੇ ਲੋਕ ਚਲੇ ਗਏ। ਭੱਲਾ ਸਾਹਿਬ ਬਹੁਤ ਵੱਡੀ ਪਰਸਨੈਲਿਟੀ ਸੀਗੇ, ਅਹੂਜਾ ਸਾਹਿਬ ਬਹੁਤ ਵੱਡੀ ਪਰਸਨੈਲਿਟੀ ਸੀਗੇ, ਰਾਜਵੀਰ ਜਵੰਦਾ ਸਾਡਾ ਉਹ ਬਹੁਤ ਸੁਭਾਵਨਾਪੂਰਨ ਨੌਜਵਾਨ ਹੈ ਜਿਹਨੇ ਕਮਾਲ ਦੇ ਗੀਤ ਗਾਏ ਅਤੇ ਜਿਹੜਾ ਆਪ ਕਮਾਲ ਦਾ ਇਨਸਾਨ ਸੀਗਾ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਸਾਨੂੰ ਇੱਦਾਂ ਲੱਗਦਾ ਕਿ ਦੁੱਖ ਦੀ ਘੜੀ ਹੈ ਸਾਡੇ ਲਈ ਬਹੁਤ, ਨਹੀਂ ਇੱਦਾਂ ਹੋਣਾ ਚਾਹੀਦਾ। ਸੋ ਅਸੀਂ ਅਰਦਾਸ ਕਰਾਂਗੇ ਕਿ ਇਹ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨਾ ਹੋਣ, ਛੇਤੀ ਛੇਤੀ ਨਾ ਹੋਣ।
ਬਹੁਤ ਬਹੁਤ ਸ਼ੁਕਰੀਆ ਸਰ।
ਮਿਹਰਬਾਨੀ, ਮਿਹਰਬਾਨੀ।